ਜੇ ਦਸਾਂ ਮਿੰਟਾਂ 'ਚ ਉਹਨਾਂ ਨੇ ਨਾ ਦਿੱਤਾ ਆਨਸਰ, ਆਪਾਂ ਇੱਥੋਂ ਤੁਰਾਂਗੇ ਸਾਰੀ ਸੰਗਤ ਤੇ ਉਹ ਵੇਰਕਾ ਵਾਲਾ ਪੁਆਇੰਟ ਹੈ, ਇੱਧਰ ਨਹਿਰਾਂ ਤੋਂ ਜਾਣ ਵਾਲਾ ਵੀ, ਇੱਧਰ ਸ਼ਹਿਰ ਨੂੰ ਜਾਣ ਵਾਲਾ ਵੀ, ਔਰ ਮੈਨੂੰ ਲੱਗਦਾ ਉੱਤੇ ਵਾਲਾ ਤਾਂ ਪਿੱਛੇ ਆ, ਆਪਾਂ ਉਹਨੂੰ ਬਲੌਕ ਕਰ ਦਿਆਂਗੇ ਜਾ ਕੇ। ਔਰ ਫਿਰ ਇੱਥੇ ਟਰਾਲੀਆਂ ਵਾਲਿਆਂ ਨੂੰ ਕਹਿ ਚੁੱਕਾ ਮੈਂ, ਕਿਸਾਨਾਂ ਨੂੰ, ਟਰਾਲੀਆਂ ਵੀ ਆ ਰਹੀਆਂ ਨੇ, ਲੰਗਰ ਲਈ ਸੇਵਾ ਲਈ ਕਹਿਤਾ ਗੁਰਦੁਆਰਾ ਸਾਹਿਬ, ਦਰੀਆਂ ਵਾਲਿਆਂ ਨੂੰ ਕਹਿਤਾ, ਲਾਈਟਾਂ ਵਾਲਿਆਂ ਨੂੰ ਕਹਿ ਰਿਹਾ, ਆਪਾਂ ਉੱਥੇ ਪੱਕਾ ਮੋਰਚਾ ਲਾ ਦਿਆਂਗੇ। ਜਦੋਂ ਤੱਕ ਮੰਗ ਨਹੀਂ ਮੰਨੀ ਜਾਊ, ਅਸੀਂ ਉੱਥੇ ਗੱਡ ਦਿਆਂਗੇ।
ਵਾਹਿਗੁਰੂ ਜੀ ਦਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ, ਸਾਨੂੰ ਗ੍ਰਿਫਤਾਰੀ ਕਰ ਲਈ ਸੀ ਸਾਡੀ, ਸਾਨੂੰ ਦੁੱਗਰੀ ਥਾਣੇ ਰੱਖਿਆ ਸਾਰੀਆਂ ਲੇਡੀਜ਼ ਨੂੰ। ਅਸੀਂ ਹੁਣੇ ਸਵੇਰ ਦੇ ਹੁਣੇ ਰਿਹਾ ਹੋ ਕੇ ਆਏ ਆ, ਨਾਲਦਿਆਂ ਨੂੰ ਉਹ ਕਰਕੇ।
ਇੱਧਰ ਇੱਧਰ ਮੈਡਮ ਇੱਧਰ।
ਆਏ ਹੋ? ਅਸੀਂ ਦੁੱਗਰੀ ਥਾਣੇ ਚੋਂ ਰਿਹਾ ਹੋ ਕੇ ਆਏ ਆ ਹੁਣ। ਸਾਨੂੰ ਮਾਰਨਿੰਗ ਟਾਈਮ ਤੋਂ ਹੀ ਉਹਨਾਂ ਨੇ ਅਰੈਸਟ ਕਰ ਲਿਆ ਸੀ ਬਾਈ। ਤੇ ਅਸੀਂ ਅੱਜ ਮੈਨੂੰ ਇਹ ਸ਼ਰਮ ਦੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਲੋਕ ਨਹੀਂ ਨਿਕਲੇ।
ਮੈਡਮ ਇੱਧਰ।
ਬਹੁਤ ਸ਼ਰਮ ਦੀ ਗੱਲ, ਮੈਂ ਮੈਂ ਇਸ ਲੁਧਿਆਣੇ ਜ਼ਿਲ੍ਹੇ ਦੀ ਹਾਂ, ਸੋ ਮੈਨੂੰ ਬੜਾ ਸ਼ਰਮ ਮਹਿਸੂਸ ਹੋਈ ਵੀ ਉਹ ਨਹੀਂ ਨਿਕਲੇ, ਪਰ ਮਾਨਸਾ, ਬਠਿੰਡਾ, ਰਾਜਸਥਾਨ ਤੋਂ ਲੋਕ ਜ਼ਰੂਰ ਨਿਕਲੇ। ਮੈਂ ਅਮਿਤੋਜ ਮਾਨ ਵੀਰ ਜੀ ਔਰ lakhasidhana ਵੀਰ ਜੀ ਦਾ ਇਹ ਜਿਹੜਾ ਮੋਰਚਾ ਸੀ ਸਾਡਾ, ਇਹ ਇਕੱਲਾ ਸਾਡੇ ਕਰਕੇ ਨਹੀਂ ਸੀਗਾ। ਇਹ ਪੰਜਾਬ ਦਾ ਹਰ ਬੰਦਾ ਪਾਣੀ ਪੀਂਦਾ, ਹਰ ਇੱਕ ਪਸ਼ੂ ਪੰਛੀ ਹਰ ਪਾਣੀ ਪੀਂਦਾ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪਰ ਇਸ ਸਰਕਾਰ ਨੇ ਸਾਡੇ ਨਾਲ ਬਿਲਕੁਲ ਗੁਰੇਜ਼ ਨਹੀਂ ਕੀਤਾ। ਸਾਨੂੰ ਸਾਡਾ ਮਤਲਬ ਕੋਈ ਜਿਹੜਾ ਅੱਜ ਦਾ ਸਾਡਾ ਮੋਰਚਾ ਸੀ, ਸਾਨੂੰ ਫਤਿਹ ਨਹੀਂ ਕਰਨ ਦਿੱਤਾ। ਮੈਨੂੰ ਸਾਡੇ ਲੁਧਿਆਣੇ ਜ਼ਿਲ੍ਹੇ ਦੇ ਵੀ ਲੋਕਾਂ ਨਾਲ ਪੂਰਾ ਰੋਸ ਆ ਜੀ, ਉਹ ਨਹੀਂ ਪਹੁੰਚੇ ਹੈਗੇ। ਅੱਜ ਘਰਾਂ 'ਚ ਬੈਠੇ ਕਮੈਂਟ ਕਰ ਸਕਦੇ ਨੇ, ਤਮਾਸ਼ਾ ਦੇ ਸਕਦੇ ਨੇ, ਪਰ ਅਸੀਂ ਜੇ ਇਹ ਮੋਰਚਾ ਜਿੰਨਾ ਚਿਰ ਲੱਗੂਗਾ, ਅਸੀਂ ਬਾਈ ਜੀ ਹੋਰਾਂ ਦੇ ਨਾਲ ਆ, ਅਸੀਂ ਬਰਾਬਰ ਬੈਠਾਂਗੇ। ਹਾਂਜੀ।
ਹੁਣ ਮੇਰੀ ਨਾ ਇੱਕ ਗੁਜ਼ਾਰਿਸ਼ ਹੈ,
ਵੇਟ ਕਰਦੇ ਆ, ਪੰਜ ਵੱਜ ਕੇ ਤੀਹ ਮਿੰਟਾਂ ਤੱਕ ਵੇਟ ਕਰਦੇ ਆ।
ਮੇਰੀ ਇੱਕ ਗੁਜ਼ਾਰਿਸ਼ ਹੈ, ਆਹ ਵੇਖੋ ਭੈਣ ਜੀ ਨੇ ਕੀ ਗੱਲ ਕਹੀ ਆ, ਕੀ ਲੁਧਿਆਣੇ ਵਾਲਿਆਂ ਨੂੰ ਇਹ ਗੱਲ ਸੁਣ ਨਹੀਂ ਰਹੇਗੀ? ਆ ਸਾਰੇ ਮੀਡੀਆ ਰਾਹੀਂ ਮੈਂ ਲੁਧਿਆਣੇ ਵਾਲਿਆਂ ਨੂੰ ਆਉਣਾ ਹੈ, ਓਏ ਸਹੁਰਿਓ, ਸਭ ਤੋਂ ਵੱਡੇ ਵਿਕਟਮ ਤਾਂ ਤੁਸੀਂ ਹੋ। ਆ ਲੁਧਿਆਣੇ ਦੇ ਮੁੰਡੇ ਆਏ ਨੇ, ਇਹ ਨਹੀਂ ਕਿ ਜਮਾਂ ਨਹੀਂ, ਇੱਥੇ ਗੌਰਵ ਆਇਆ ਹੋਇਆ ਮੁੰਡਾ। ਮੈਂ ਆਣਾ ਹੈ ਕਿ ਕਿੱਡਾ ਵੱਡਾ ਸ਼ਹਿਰ ਹੈ। ਆ ਵਿਖਾ ਦਿਓ ਮੁੰਡੇ ਹੈਗੇ ਨੇ
ਲੁਧਿਆਣੇ ਵਾਲੇ ਹੀ ਆ। ਵਾਹਿਗੁਰੂ ਜੀ ਦਾ ਖਾਲਸਾ।
ਚਲੋ ਸ਼ੁਕਰ ਹੈ, ਆ ਭੈਣ ਜੀ ਵੀ ਖੁਸ਼ ਹੋ ਗਈ ਤੁਹਾਡੀਆਂ ਬਾਹਾਂ ਵੇਖ ਕੇ ਕਿ ਸਾਡੇ ਹਰ- ਲੁਧਿਆਣੇ ਵਾਲੇ ਭਰਾ ਨਾਲ ਨੇ।
ਤੁਹਾਡੇ ਨਾਲ ਖੜੇ ਹੋਏ ਆ ਜੀ, ਆ ਲੁਧਿਆਣੇ ਤੋਂ ਹੀ ਆ।
ਆ ਹੁਣ ਐ ਕਰਿਓ, ਜੇ ਜੇ ਆਪਾਂ ਇੱਥੇ ਗੱਡਤਾ ਮੋਰਚਾ ਤਾਂ ਪੂਰੇ ਬਾਕੀ ਲੁਧਿਆਣੇ ਨੂੰ ਵੀ ਬੁਲਾਓ। ਆਪਾਂ ਇਹ ਸਭ ਤੋਂ ਪਹਿਲੇ ਵਿਕਟਮ ਲੁਧਿਆਣੇ ਵਾਲੇ ਨੇ। ਜਾਮਨੀ ਰੰਗ ਦਾ ਪਾਣੀ ਮਿਲ ਰਿਹਾ ਤੁਹਾਨੂੰ, ਜੇ ਪੀ ਲੂਗੇ ਆਰਓ ਲਾ ਕੇ ਤਾਂ ਨਹਾਉਂਗੇ ਕਾਹਦੇ ਨਾਲ? ਉਹ ਡਾਈ ਵਾਲਾ ਕੈਮੀਕਲ ਕਲੀਨ ਨਹੀਂ ਹੁੰਦਾ, ਮਰੂਗੇ ਸਭ ਤੋਂ ਪਹਿਲਾਂ। ਮੈਨੂੰ ਸੌਰੀ, ਆ ਵਲੀਪੁਰ ਪਿੰਡ ਹੈ ਨਾਲ ਤੁਹਾਡੇ, ਢਿੱਡ ਪਾਲੇ ਹੋਏ ਨੇ, ਸੱਠ ਸਾਲ ਤੋਂ ਉੱਤੇ ਕੋਈ ਬਜ਼ੁਰਗ ਨਹੀਂਗਾ।
ਹਰ ਬੰਦੇ ਨੂੰ ਕਾਲਾ ਪੀਲੀਆ ਔਰ ਤਿੰਨ ਮਹੀਨੇ ਬਾਅਦ ਉਹਨਾਂ ਦਾ ਕਾਲਾ ਪੀਲੀਆ ਚੈੱਕ ਹੁੰਦਾ ਹੈ। ਹੁਣ ਦੱਸੋ, ਇਹੋ ਜਿਹੇ ਹਾਲਾਤ ਨੇ ਤਾਂ ਅਸੀਂ ਰੌਲਾ ਪਾਉਨੇ ਆ। ਸੰਗਤ ਜਿਹੜੀ ਆਈ ਹੈ, ਇਸੇ ਲਈ ਆਈ ਹੈ। ਔਰ ਮੇਰੀ ਤੁਹਾਨੂੰ ਇੱਕ ਬੇਨਤੀ ਆ, ਹੱਥ ਜੋੜ ਕੇ, ਸ਼ਾਂਤੀ ਨਾਲ ਔਰ ਅਮਨੋ ਅਮਾਨ ਨਾਲ, ਜੇ ਇਹਨਾਂ ਨੇ ਗੱਲ ਨਾ ਮੰਨੀ, ਆਪਾਂ ਵੇਰਕਾ ਜਾ ਕੇ ਰੋਕ ਦੇਣਾ ਔਰ ਬਹਿ ਜਾਣਾ। ਠੀਕ ਹੈ ਜੀ? ਆਪਾਂ ਪੰਜ ਮਿੰਟ ਹੋਰ ਰਹਿ ਗਏ।
ਸਤਿ ਸ੍ਰੀ ਅਕਾਲ।
ਇੱਕ ਨਾਰਾ ਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।